ਸਾਰੇ ਵੀਰਾਂ ਨੂੰ YouTube channel ਪਿਆਰ ਭਰੀ ਸਤਿ ਸ੍ਰੀ ਅਕਾਲ ਵੀਰ ਜੀ। ਵੀਰ ਜੀ, ਵੀਡੀਓ ਐਂਡ ਤੱਕ ਜਰੂਰ ਵੇਖਿਆ ਜੀ। ਆ ਵੀਰ ਜੀ, ਅੱਠ ਸੌ ਪਚਵੰਜਾ ਮਾਡਲ ਉੱਨੀ ਸੌ ਪਚਾਨਵੇਂ, ਡਬਲ ਕਲੱਚ, ਪੰਜਾਬ ਨੰਬਰ ਤੇ ਰੇਟ ਵੀਰ ਨੇ ਦੱਸਿਆ ਨਹੀਂ। ਤੇ ਇੱਕ ਆ ਗਿਆ ਵੀਰ ਜੀ ਇਸੇ ਵੀਰ ਕੋਲ ਹੀ ਟਰੈਕਟਰ ਆ ਆਪਣਾ ਸੱਤ ਸੌ ਪੈਂਤੀ। ਸੱਤ ਸੌ ਪੈਂਤੀ ਟਰੈਕਟਰ ਵੀ ਚੰਗਾ ਹੈ। ਵੀਰ ਕੋਲ ਟਰੈਕਟਰ ਦਾ ਵੈਸੇ ਕਾਫੀ ਖੜਿਆ। ਸੱਤ ਸੌ ਪੈਂਤੀ ਟਰੈਕਟਰ ਆ, ਪੰਜਾਬ ਨੰਬਰ, ਸਾਰਾ ਓਰੀਜਨਲ ਏ। ਰੇਟ ਇੱਕ ਲੱਖ ਅਠਾਈ ਹਜ਼ਾਰ ਤੇ ਕੋਈ ਕਮੀ ਪੇਸ਼ੀ ਨਹੀਂ। ਭਾਵੇਂ ਵੀਰਾਂ ਵੱਲੋਂ ਇਹ ਵੀ ਵਾਹ ਕੇ ਵੀ ਚੈੱਕ ਕਰਕੇ ਲੈ ਸਕਦੇ ਜੀ। ਇੱਕੇ ਵੀਰ ਕੋਲ ਖੜੇ ਆ ਟਰੈਕਟਰ ਪੰਜ ਛੇ, ਤੇ ਹੋਰ ਵੀ ਆਪਾਂ ਕੋਈ ਚੀਜ਼ ਵੀਰ ਤੋਂ ਖਰੀਦ ਸਕਦੇ ਹਾਂ। ਇੱਕ ਚਲਦੀ ਚਲਦੀ ਵੀਡੀਓ ਵੀਰ ਜੀ ਜਰੂਰ ਸ਼ੇਅਰ ਕਰ ਦਿਆ ਕਰੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਅੱਗੇ ਆ ਗਿਆ ਵੀਰ ਜੀ ਪੰਜ ਸੌ ਪਚੱਤਰ ਟਰੈਕਟਰ, ਦੋ ਹਜ਼ਾਰ ਛੇ ਮਾਡਲ, ਕੋਕਾ ਪੀਸ, ਨਗ ਪੀਸ, ਰੇਟ ਦੋ ਲੱਖ ਪਝੱਤਰ ਹਜ਼ਾਰ, ਬਾਕੀ ਮਾਣ ਤਾਨ ਫੁੱਲ ਹੋਏਗਾ। ਫੋਨ ਤੇ ਵੀਰ ਵੀਰ ਨਾਲ ਸੰਪਰਕ ਕਰ ਲਓ। ਇੱਕ ਵੀਰ ਜੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਜਿਹੜੇ ਵੀਰ ਨੇ ਸਾਡੇ ਚੈਨਲ ਤੇ ਬਿਲਕੁਲ ਫ੍ਰੀ ਵਿੱਚ ਐਡ ਲਗਵਾਉਣੀ, ਸੱਤਰ ਤਿੰਨ ਉਨਾਸੀ ਚੁਰਾਸੀ ਹਜ਼ਾਰ ਤੇ ਪੰਜ ਤੋਂ ਸੱਤ ਫੋਟੋਆਂ ਪਾਓ, ਤੁਹਾਡੀ ਐਡ ਬਿਲਕੁਲ ਫ੍ਰੀ ਵਿੱਚ ਲਗਾ ਦਿੱਤੀ ਜਾਏਗੀ। ਤੇ ਸੋਨਾਲੀਕਾ ਸੱਤ ਸੌ ਪੰਜਾਹ ਵੀਰੇ, ਪੰਜਾਬ number, engine, gear, lift full okay ਆ। ਇੱਕ ਪੈਸਾ ਟਰੈਕਟਰ ਨਵਾਂ ਨਹੀਂ ਭਾਲਦਾ ਤੇ ਰੇਟ ਵੀਰ ਦਾ ਦੋ ਲੱਖ ਰੁਪਈਆ, ਬਾਕੀ ਮਾਣ ਤਾਨ ਕੀਤਾ ਜਾਏਗਾ। ਧੰਨਵਾਦ ਵੀਰ ਜੀ, ਸਤਿ ਸ੍ਰੀ ਅਕਾਲ।